ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਸੱਚੇ ਪਾਤਸ਼ਾਹ ਮਹਾਰਾਜ ਦੀ ਆਪਾਂ ਯਾਦ ਵਿੱਚ ਜੁੜੀਏ। ਆਪਾਂ ਵਿਚਾਰ ਕਰਨੀ ਹੈ ਅੱਜ ਚਾਚਰੀ ਛੰਦ ਦਾ ਪ੍ਰਸਾਦ। ਸੋ ਇੱਕ ਵਾਰੀ ਗੁਰਸਿੱਖਾਂ ਨੇ, ਸਿੰਘਾਂ ਨੇ ਬੇਨਤੀ ਕੀਤੀ, ਸੰਗਤ ਨੇ, ਸੱਚੇ ਪਾਤਸ਼ਾਹ ਮਹਾਰਾਜ ਵੀ ਸਨਾਤਨ ਧਰਮ ਦੇ ਵਿੱਚ ਗਾਇਤਰੀ ਮੰਤਰ ਦੀ ਬਹੁਤ ਜ਼ਿਆਦਾ ਮਹਿਮਾ ਹੈ, ਮਹਾਤਮ ਹੈ, ਸਭ ਕੁਝ ਦੇਣ ਵਾਲਾ ਹੈ, ਬਹੁਤ ਹੀ ਜ਼ਿਆਦਾ ਉਪਮਾਦਾਇਕ ਹੈ। ਗੁਰੂ ਘਰ ਦੇ ਵਿੱਚ ਕੋਈ ਇਸ ਤਰ੍ਹਾਂ ਦਾ ਮੰਤਰ ਹੈ ਬਹੁਤ ਸ਼ਕਤੀਸ਼ਾਲੀ ਵਾਲਾ? ਗੁਰੂ ਸਾਹਿਬ ਕਹਿੰਦੇ ਮੂਲ ਮੰਤਰ ਸਭ ਤੋਂ ਵੱਡਾ ਮੰਤਰ ਹੈ, ਪਰ ਫਿਰ ਵੀ ਅਸੀਂ ਉਸ ਦੇ ਬਰਾਬਰ ਦਾ, ਭਾਵ ਕਹਿਣ ਦਾ ਮਾਲ ਉਸ ਦੇ ਜਿਵੇਂ ਆਪਾਂ ਕਹਿ ਲੈ ਕਹਿ ਲੈਂਦੇ ਆ ਕਿ ਉਹਦੇ ਨਾਲ ਮਿਲਦਾ ਜੁਲਦਾ ਗਾਇਤਰੀ ਮੰਤਰ ਹੈ। ਚੌਵੀ ਅੱਖਰ ਨੇ ਤੇ ਚੌਵੀ ਅੱਖਰਾਂ ਤੁਹਾਨੂੰ ਇਸ ਤਰ੍ਹਾਂ ਦਾ ਗੁਰੂ ਘਰ ਦਾ ਗਾਇਤਰੀ ਮੰਤਰ ਤੁਹਾਨੂੰ ਦੇ ਦਿੰਨੇ ਆ। ਇਹਨੂੰ ਗੁਰੂ ਘਰ ਦਾ ਗਾਇਤਰੀ ਮੰਤਰ ਕਰਕੇ ਮੰਨਿਆ ਜਾਵੇਗਾ। ਸੋ ਆਪਾਂ ਪਹਿਲੀ ਵਾਰੀ ਜਾਣ ਲਈਏ ਕਿ ਗਾਇਤਰੀ ਮੰਤਰ ਕੀ ਹੈ। ਗਾਇਤਰੀ ਮੰਤਰ ਹੈ ਸੰਗਤ ਜੀ, ਜਿਹੜਾ ਉਚਾਰਦਾ, ਉਹਨੂੰ ਗਾਉਂਦਾ ਹੈ ਗਾਇਤਰੀ, ਉਹਦੀ ਰੱਖਿਆ ਕਰਨ ਵਾਲਾ। ਜਿਹੜਾ ਗਾਉਂਦਾ ਹੈ ਉਹਦੀ ਰੱਖਿਆ ਕਰਨ ਵਾਲਾ ਗਾਇਤਰੀ, ਗਾਉਣ ਵਾਲੇ ਦਾ ਭਲਾ ਕਰਨ ਵਾਲਾ, ਰੱਖਿਆ ਕਰਨ ਵਾਲਾ। ਸੋ ਜਦੋਂ ਕਹਿੰਦੇ ਇੱਕ ਵਾਰੀ ਬ੍ਰਹਮਾ ਜੀ ਕਹਿੰਦੇ ਜੱਗ ਕਰਨ ਲੱਗੇ, ਜੋ ਜੱਗ ਕਰਨ ਲੱਗੇ ਨਾ, ਜਿਹੜਾ ਜੱਗ ਹੈ ਉਹ ਕੱਲਾ ਨਹੀਂ ਕਰ ਸਕਦਾ, ਅਰਧਾਂਗਣੀ ਬਿਨਾਂ, ਜਾਣੀ ਕਿ ਆਪਦੇ ਘਰ ਵਾਲੀ ਬਿਨਾਂ, ਇਸਤਰੀ ਬਿਨਾਂ ਨਹੀਂ ਕਰ ਸਕਦਾ ਜੱਗ ਨੂੰ। ਸੋ ਬ੍ਰਹਮਾ ਜੀ ਕਹਿਣ ਲੱਗੇ ਕਿ ਸਾਡੀ ਪਤਨੀ ਨੂੰ ਲੈ ਕੇ ਆਓ। ਇੰਦਰ ਨੂੰ ਕਿਹਾ ਤੁਸੀਂ ਲੈ ਕੇ ਆਓ, ਉਹਨੂੰ ਨਾਲ ਬਿਠਾ ਕੇ ਜੱਗ ਕਰਾਂਗੇ। ਜਦੋਂ ਇੰਦਰ ਜੀ ਗਏ ਤਾਂ ਬ੍ਰਹਮਾ ਜੀ ਦੀ ਜਿਹੜੀ ਪਤਨੀ ਸੀ ਸਵਿਤਰੀ ਜੀ, ਉਹ ਕਹਿਣ ਲੱਗੀ ਮੈਂ ਆਵਾਂਗੀ, ਪਰ ਮੈਂ ਇਕੱਲੀ ਨਹੀਂ ਆਉਂਦੀ, ਮੈਂ ਆਪਣੀ ਸਹੇਲੀਆਂ ਦੇ ਨਾਲ ਆਵਾਂਗੀ ਆਵਾਂਗੀ। ਤੇ ਬਿਲਕੁਲ ਹਾਰ ਸ਼ਿੰਗਾਰ ਕਰਕੇ ਪੂਰੇ ਮੌਜ ਦੇ ਵਿੱਚ ਤਾਂ ਇੰਦਰ ਜੀ ਵਾਪਸ ਆ ਗਏ। ਤਾਂ ਆ ਕੇ ਬ੍ਰਹਮਾ ਜੀ ਨੂੰ ਕਿਹਾ ਕਿ ਸਵਿਤਰੀ ਮਾਤਾ ਜੀ ਕਹਿੰਦੇ ਨੇ ਕਿ ਮੈਂ ਇਕੱਲੀ ਨਹੀਂ ਆਵਾਂਗੀ, ਮੈਂ ਨਾਲ ਸਹੇਲੀਆਂ ਨੂੰ ਲੈ ਕੇ ਆਵਾਂਗੀ। ਤਾਂ ਬ੍ਰਹਮਾ ਨੇ ਮਨ ਵਿੱਚ ਜਿਵੇਂ ਆਪਾਂ ਕਹਿੰਦੇ ਰੋਸ ਜਾ ਕੀਤਾ ਕਿ ਇਹ ਸਮਾਂ ਇਸ ਤਰ੍ਹਾਂ ਚਿਰ ਲਾਉਣ ਦਾ, ਸਮਾਂ ਲਾਉਣ ਦਾ ਨਹੀਂ ਹੈ, ਜ਼ਿਆਦਾ ਉਡੀਕ ਕਰਨ ਦਾ, ਛੇਤੀ ਕੋਈ ਹੋਰ ਇਸਤਰੀ ਨੂੰ ਲੈ ਕੇ ਆਓ। ਤਾਂ ਮਿਰਤ ਲੋਕ ਦੇ ਵਿੱਚ ਧਰਤੀ ਤੋਂ ਇੰਦਰ ਜੀ ਨੇ ਇੱਕ ਗਵਾਲਣ ਗੋਪੀ ਲੈ ਕੇ ਗਏ ਇਸ ਧਰਤੀ ਤੋਂ। ਜਦੋਂ ਲੈ ਕੇ ਗਏ, ਉਹਦਾ ਨਾਂ ਗਾਇਤਰੀ ਸੀ। ਉਹਦੇ ਨਾਲ ਗੰਧਰਵ, ਮਰਿਆਦਾ ਅਨੁਸਾਰ ਗੰਧਰਵ ਕਹਿੰਦੇ ਨੇ ਜਿੱਥੇ ਦੇਵਤੇ ਸਾਜ਼ ਬਣਾਉਂਦੇ ਨੇ ਸਵਰਗਪੁਰੀ ਦੇ ਵਿੱਚ, ਗੰਧਰਵ ਨਗਰੀ, ਉਹਦੀ ਮਰਿਆਦਾ ਅਨੁਸਾਰ ਉਹਦੇ ਨਾਲ ਵਿਆਹ ਕਰਵਾ ਕੇ ਤੇ ਉਹਨੂੰ ਬਰਾਬਰ ਬਿਠਾ ਕੇ ਜੱਗ ਕੀਤਾ। ਉਹਦਾ ਨਾਮ ਵੀ ਗਾਇਤਰੀ ਸੀ। ਸੋ ਜਦੋਂ ਇਹ ਜਪ ਕਰਦੇ ਨੇ ਗਾਇਤਰੀ ਮੰਤਰ ਦਾ, ਤਾਂ ਗਾਇਤਰੀ ਮੰਤਰ ਜਦੋਂ ਸਿੱਧ ਹੋ ਜਾਂਦਾ ਹੈ ਤਾਂ ਗਾਇਤਰੀ ਮੰਤਰ ਸਾਹਮਣੇ ਖੜ ਜਾਂਦਾ ਕਿ ਗਾਇਤਰੀ ਆਪਦਾ ਰੂਪ ਸਾਹਮਣੇ ਲੈ ਕੇ ਆ ਜਾਂਦੇ ਆ ਜਾਂਦੀ ਹੈ ਗਾਇਤਰੀ। ਉਹਦਾ ਰੂਪ ਕੀ ਹੈ ਮੰਤਰ ਦਾ? ਜਿਵੇਂ ਹਰ ਇੱਕ ਚੀਜ਼ ਦਾ ਆਕਾਰ ਹੁੰਦਾ ਹੈ, ਹਰ ਇੱਕ ਚੀਜ਼ ਦੇ ਮਗਰ ਇੱਕ ਸ਼ਕਤੀ ਹੁੰਦੀ ਹੈ। ਜਿਵੇਂ ਜਲ ਪੀਣ ਨੂੰ ਹੈ, ਪਰ ਇਹਦੇ ਮਗਰ ਸ਼ਕਤੀ ਹੈ। ਅੱਗ ਇੱਕ ਦੇਵਤਾ ਹੈ, ਆਪਾਂ ਨੂੰ ਕੰਮ ਦਿੰਦੀ ਹੈ ਅੱਗ, ਪਰ ਇਹਦੇ ਮਗਰ ਇੱਕ ਸ਼ਕਤੀ ਹੈ। ਜਦੋਂ ਸ਼ਕਤੀ ਆਪਦਾ ਰੂਪ ਦਿਖਾਉਂਦੀ ਹੈ, ਉਹ ਕੁਝ ਹੋਰ ਚੀਜ਼ ਹੁੰਦੀ ਹੈ। ਦੇਖਣ ਨੂੰ ਆਪਾਂ ਨੂੰ ਅੱਗ ਲੱਗਦੀ ਹੈ ਜਾਂ ਦੇਖਣ ਨੂੰ ਪਾਣੀ ਇਸ ਤਰ੍ਹਾਂ ਦਾ ਲੱਗਦਾ, ਪਰ ਉਹਦੇ ਪਿੱਛੇ ਇੱਕ ਆਪਦਾ ਰੂਪ ਵੀ ਹੁੰਦਾ ਹਰ ਇੱਕ ਚੀਜ਼ ਦਾ। ਵੀ ਪਾਣੀ ਵੀ ਇੱਕ ਦੇਵਤਾ, ਇਹ ਤੁਹਾਨੂੰ ਕਦੇ ਫੇਰ ਦੱਸਾਂਗੇ ਉਹਦੀ ਸ਼ਕਲ ਕਿਹੋ ਜਿਹੀ ਹੈ। ਤਾਂ ਜਦੋਂ ਇਹਦਾ ਰੂਪ ਸਾਹਮਣੇ ਆਉਂਦਾ ਗਾਇਤਰੀ ਮੰਤਰ ਦਾ, ਤਾਂ ਕਿਹੋ ਜਿਹਾ? ਇਹਨੇ ਇੱਕ ਹੱਥ ਵਿੱਚ ਆਪਣੇ ਮਿਰਗ ਦਾ ਸਿੰਗ ਫੜਿਆ ਹੋਇਆ, ਗਾਇਤਰੀ ਮੰਤਰ ਦੀ ਜਿਹੜੀ ਸ਼ਕਲ ਹੈ, ਆਕਾਰ ਹੈ, ਰੂਪ ਹੈ। ਇੱਕ ਹੱਥ ਦੇ ਵਿੱਚ ਕਮਲ ਫੜਿਆ ਹੋਇਆ, ਸਿਰ ਤੇ ਮੁਕਟ ਹੈ ਤੇ ਗਲ ਵਿੱਚ ਮੋਤੀਆਂ ਦੀ ਮਾਲਾ ਹੈ। ਇਸ ਤਰ੍ਹਾਂ ਦਾ ਇਹਦਾ ਰੂਪ ਹੈ। ਸੋ ਇਹ ਸ਼ਕਤੀਸ਼ਾਲੀ ਗਾਇਤਰੀ ਹਿੰਦੂ ਮਤ ਦੇ ਵਿੱਚ ਬਹੁਤ ਜ਼ਿਆਦਾ, ਬਹੁਤ ਹੀ ਜ਼ਿਆਦਾ, ਬਹੁਤ ਹੀ ਜ਼ਿਆਦਾ ਵਿਧੀ ਨਾਲ ਜਪਿਆ ਜਾਂਦਾ ਹੈ, ਜਿਹਦੀ ਕਿ ਬਹੁਤ ਮਹਾਨਤਾ ਹੈ ਹਿੰਦੂ ਮਤ ਦੇ ਵਿੱਚ। ਸੋ ਦੂਜੇ ਪਾਸੇ ਆਪਾਂ ਆਈਏ ਕਿ ਗੁਰੂ ਘਰ ਦੇ ਵਿੱਚ ਗਾਇਤਰੀ ਮੰਤਰ ਕਿਹੜਾ ਹੈ? ਗਾਇਤਰੀ ਮੰਤਰ ਹੈ ਚਾਚਰੀ ਛੰਦ ਤਪ ਪ੍ਰਸਾਦ ਚਾਚਰੀ ਛੰਦ ਗੋਬਿੰਦੇ ਮੁਕੰਦੇ ਉਦਾਰੇ ਆਰੇ ਹਰੀ ਅੰਕਰੇ ਹਰੀ ਅੰਕਰੇ ਨਾਮੇ ਅਕਾਮੇ, ਚੌਵੀ ਅੱਖਰਾਂ ਦਾ ਸ਼ਬਦ ਹੈ। ਜਿਹੜਾ ਇਹਨੂੰ ਜਪੇਗਾ ਸੁੱਖ ਪ੍ਰਾਪਤ ਹੋਵੇਗਾ, ਹਰ ਇੱਕ ਕੰਮ ਬਣੇਗਾ, ਤੇਜ ਪ੍ਰਤਾਪ ਬਹੁਤ ਹੋਵੇਗਾ। ਇਹ ਗਾਇਤਰੀ ਮੰਤਰ ਗੁਰੂ ਘਰ ਦਾ ਗਾਇਤਰੀ ਮੰਤਰ ਹੈ। ਸੋ ਚਾਚਰੀ ਸੰਤ ਪ੍ਰਸਾਦ ਗੋਬਿੰਦੇ ਮੁਕੰਦੇ ਉਦਾਰੇ ਪਾਰੇ ਹਰਿ ਅੰਕਰੀ ਨਾਮੇ ਕਾਮੇ, ਰੱਖਿਆ ਕਰਨ ਵਾਲਾ ਹੈ। ਮੁਕੰਦੇ ਗੋਬਿੰਦੇ ਮੁਕੰਦੇ ਹਰੀਆਂ ਕਰੀਮ ਨਾਮੇ ਅਕਾਮੇ, ਸਭ ਤਰ੍ਹਾਂ ਦੀਆਂ ਕਾਮਨਾਵਾਂ ਪੂਰੀਆਂ ਕਰਨ ਵਾਲਾ ਹੈ। ਹਰੀਆਂ ਹਰਾਉਣ ਵਾਲਾ, ਹਰਨ ਵਾਲਾ, ਭਾਵ ਦੂਰ ਕਰਨ ਵਾਲਾ ਪਾਪਾਂ ਨੂੰ, ਸਭ ਇੱਛਾ ਦੇਣ ਵਾਲਾ ਹੈ, ਪੂਰੀਆਂ ਕਰਨ ਵਾਲਾ ਹੈ। ਇੱਛਾ ਪੂਰਵਕ ਸਰਬ ਸੁਖ ਦਾਤਾ ਹਰ ਜਾ ਕੈ ਵਾਸਾ ਕਾਮ ਤੇ, ਜਿਵੇਂ ਮਹਾਰਾਜ ਵਚਨ ਕਰਦੇ ਨੇ। ਸੋ ਜਾਪ ਸਾਹਿਬ ਦੇ ਵਿੱਚ ਇਹ ਚਾਚਰੀ ਛੰਦ ਗੋਬਿੰਦੇ ਮੁਕੰਦੇ ਉਦਾਰੇ ਅਪਾਰੇ ਹਰੀਅੰ ਕਰੀਅੰ ਨਨਾਮੇ ਅਕਾਮੇ, ਇਹਦਾ ਵੱਧ ਤੋਂ ਵੱਧ ਜਾਪ ਕਰਿਆ ਕਰੋ। ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਪਾਣੀ ਕਰਕੇ ਛੇਤੀ ਹੀ, ਬਹੁਤ ਛੇਤੀ ਹੀ ਜਾਣੀ ਕਿ ਆਪਦਾ ਸਰੂਪ ਲੈ ਕੇ ਸਾਹਮਣੇ ਆ ਜਾਂਦਾ ਹੈ। ਜਿਨ੍ਹਾਂ ਨੇ ਜਪਿਆ ਉਹਨਾਂ ਸਾਹਮਣੇ ਸਰੂਪ ਵੀ ਲੈ ਕੇ ਆਉਂਦਾ ਆਪਦਾ, ਮੈਂ ਕਿਹੋ ਜਾਂ। ਚਾਚਰੀ ਛੰਦ ਤਵ ਪ੍ਰਸਾਦ। ਗੋਬਿੰਦੇ ਮੁਕੰਦੇ ਉਦਾਰੇ ਅਪਾਰੇ ਹਰੀਅੰ ਕਰੀਅੰ ਨਿਰਨਾਮੇ ਅਕਾਮੇ।